ਸੋ ਚੀਜ਼ ਇੱਕੋ ਹੀ ਹੁੰਦੀ ਹੈ, ਕਮਰਾ ਉਹੀ ਹੈ, ਕਮਰੇ 'ਚ ਅੰਧੇਰਾ ਉਹੀ ਹੈ, ਪਰ ਅਸੀਂ ਇਹ ਵੀ ਸੋਚ ਸਕਦੇ ਹਨੇਰੇ 'ਚ ਭੂਤ ਹੈ, ਔਰ ਅਸੀਂ ਇਹ ਵੀ ਸੋਚ ਸਕਦੇ ਹਾਂ ਹਨੇਰਾ ਆ, ਕਮਰਾ ਖਾਲੀ ਹੈ, ਕੋਈ ਵੀ ਹੈ ਨਹੀਂ। ਤਾਂ ਅਸੀਂ ਇਹ ਵੀ ਸੋਚ ਸਕਦੇ ਕਿ ਹਰ ਜਗ੍ਹਾ ਮੇਰਾ ਮਾਲਿਕ, ਮੇਰਾ ਭਗਵਾਨ ਮੇਰੇ ਨਾਲ ਹੈ। ਉਹ ਮੇਰੇ ਮਾਲਿਕ ਤੋਂ ਸਿਵਾ ਹੋਰ ਕੌਣ ਹੋ ਸਕਦਾ ਹੈ? ਮੇਰੇ ਪ੍ਰਭੂ ਤੋਂ ਸਿਵਾ ਹੋਰ ਕੌਣ ਹੋ ਸਕਦਾ ਹੈ? ਹਰ ਜਗ੍ਹਾ ਉਹੀ ਤਾਂ ਹੈ। ਹੁਣ ਇੱਥੇ ਕੀ ਦੱਸਣਾ ਚਾਹਾਂਗੇ, ਅਗਰ ਸੋਚ ਭੂਤ ਵਾਲੀ ਹੈ ਤਾਂ ਡਰ ਪੈਦਾ ਹੋਏਗਾ, ਪਰੇਸ਼ਾਨੀ ਪੈਦਾ ਹੋਏਗੀ, ਚਿੰਤਾ ਪੈਦਾ ਹੋਏਗੀ ਕਿ ਹਾਏ ਕਿਤੇ ਮੈਨੂੰ ਮਾਰ ਨਾ ਦੇਵੇ, ਕਿਤੇ ਮੈਨੂੰ ਖਾ ਨਾ ਲਵੇ, ਕਿਤੇ ਮੇਰਾ ਨੁਕਸਾਨ ਨਾ ਕੋਈ ਕਰ ਦੇਵੇ। ਤਾਂ ਨੀਂਦ ਵੀ ਨਹੀਂ ਆਏਗੀ, ਚੈਨ ਵੀ ਨਹੀਂ ਆਏਗਾ, ਸਾਰੀ ਰਾਤ ਡਰਦਿਆਂ ਪਰੇਸ਼ਾਨੀ 'ਚ ਗੁਜ਼ਰੇਗੀ। ਤਾਂ ਜੇ ਸੋਚ ਵਿਸ਼ਵਾਸ ਵਾਲੀ ਹੋਵੇ ਕਿ ਹਰ ਜਗ੍ਹਾ ਮੇਰਾ ਭਗਵਾਨ ਹੈ, ਮੇਰਾ ਪ੍ਰਭੂ ਹੈ, ਮੇਰਾ ਪਰਮਾਤਮਾ ਹੈ, ਤਾਂ ਸਾਰੇ ਡਰ, ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ ਹੈ। ਫਿਰ ਬੰਦਾ ਬੇਫਿਕਰ ਹੋ ਕੇ ਸੌਂਦਾ ਹੈ। ਕਿਉਂ? ਕਿਉਂਕਿ ਪਤਾ ਜਦ ਮੇਰੀ ਰੱਖਿਆ ਕਰਨ ਵਾਲਾ ਮੇਰਾ ਭਗਵਾਨ ਮੇਰੇ ਨਾਲ ਹੈ ਤਾਂ ਮੈਨੂੰ ਡਰਨ ਦੀ ਕੀ ਲੋੜ ਹੈ। ਤਾਂ ਹੀ ਕਹਿੰਦਾ ਨਾ, ਜਬ ਮੇਰਾ ਮਾਲਿਕ ਮੇਰੇ ਸਾਥ ਹੈ ਤੋ ਡਰਨੇ ਕੀ ਕਿਆ। ਜਿਹਨੂੰ ਵਿਸ਼ਵਾਸ ਹੁੰਦਾ ਹੈ ਕਿ ਮੇਰੇ ਨਾਲ ਮੇਰਾ ਮਾਲਿਕ ਹੈ, ਫਿਰ ਉਹ ਡਰਦਾ ਨਹੀਂ ਹੈ, ਬਲਕਿ ਉਹ ਚੈਨ ਦੀ ਨੀਂਦ ਸੌਂਦਾ ਹੈ। ਉਹ ਕਹਿੰਦਾ ਤੂੰ ਮੇਰਾ ਰਾਖਾ, ਮੈਂ ਕਿਉਂ ਚਿੰਤਾ ਕਰਾਂ, ਕਿਉਂ ਟੈਨਸ਼ਨ ਲਵਾਂ, ਜਦ ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ ਨਾਲ ਹੈ। ਹੁਣ ਇਹੀ ਜ਼ਿੰਦਗੀ ਜੀਣ ਦੇ ਤਿੰਨ ਨਿਯਮ ਹੁੰਦੇ ਆ। ਅਸੀਂ ਇਸ ਨਿਯਮ ਨਾਲ ਵੀ ਤੁਰ ਸਕਦੇ ਹਾਂ ਕਿ ਇਹ ਡਰਦੇ ਡਰਦੇ ਤੁਰੀਏ, ਕੋਈ ਮੈਨੂੰ ਕੁਛ ਕਰ ਰਿਹਾ ਹੈ, ਕੋਈ ਜਾਦੂ ਕਰ ਰਿਹਾ ਹੈ, ਕੋਈ ਟੂਣਾ ਕਰ ਰਿਹਾ ਹੈ, ਆ ਮੇਰੇ ਤੇ ਗ੍ਰਹਿਾਂ ਦਾ ਬੁਰਾ ਅਸਰ ਹੈ, ਆ ਮੇਰੀ ਕਿਸਮਤ ਮਾੜੀ ਹੈ, ਇਹ ਮੇਰੀਆਂ ਹੱਥਾਂ ਦੀਆਂ ਲਕੀਰਾਂ ਮਾੜੀਆਂ ਹੈ। ਅਗਰ ਇੱਦਾਂ ਦੀ ਸੋਚ ਲੈ ਕੇ ਚੱਲਾਂਗੇ ਤਾਂ ਸਾਡਾ ਹਾਲ ਦਾਦੀ ਵਾਲਾ ਹੋਏਗਾ, ਡਰੇ ਡਰੇ ਜੀਵਾਂਗੇ। ਸਮਝਦੇ ਹੋ ਕਿ ਨਹੀਂ? ਪਰ ਅਗਰ ਸਾਡੀ ਸੋਚ ਇਹ ਹੋਵੇ ਕਿ ਠੀਕ ਹੈ ਗ੍ਰਹਿ ਹੈ, ਪਰ ਮੈਨੂੰ ਗ੍ਰਹਿਾਂ ਦੀ ਫਿਕਰ ਨਹੀਂ, ਕਿਉਂਕਿ ਗ੍ਰਹਿਾਂ ਨੂੰ ਬਣਾਉਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਹੱਥਾਂ ਦੀਆਂ ਲਕੀਰਾਂ ਦੀ ਚਿੰਤਾ ਨਹੀਂ, ਕਿਉਂਕਿ ਜਿਹਨੇ ਮੈਨੂੰ ਹੱਥ ਦਿੱਤੇ ਹੈ ਉਹ ਮੇਰਾ ਭਗਵਾਨ, ਮੇਰਾ ਪ੍ਰਮਾਤਮਾ ਮੇਰੇ, ਤਾਂ ਜੇ ਉਹ ਮੇਰੇ ਨਾਲ ਹੈ ਤਾਂ ਇਹਨਾਂ ਲਕੀਰਾਂ ਦੀ ਫਿਕਰ ਮੈਂ ਕਿਉਂ ਕਰਾਂ? ਸਮਝਦੇ ਹੋ ਕਿ ਨਹੀਂ? ਜਦੋਂ ਉਹ ਪ੍ਰਭੂ ਮੇਰੇ ਨਾਲ ਹੈ ਤਾਂ ਗ੍ਰਹਿਾਂ ਦੀ ਫਿਕਰ ਮੈਂ ਕਿਉਂ ਕਰਾਂ? ਇਸ ਲਈ ਉਹ ਨਿਡਰ ਹੋ ਕੇ ਆਪਣੀ ਜ਼ਿੰਦਗੀ ਜੀਂਦਾ ਹੈ। ਔਰ ਯਾਦ ਰੱਖੋ, ਜੀਵਨ 'ਚ ਖੁਸ਼ੀ ਉਹਦੀ ਆਉਂਦੀ ਹੈ, ਜੀਵਨ 'ਚ ਕਾਮਯਾਬੀ ਉਹਨੂੰ ਹੀ ਮਿਲਦੀ ਹੈ ਜਿਹਦੇ ਅੰਦਰ ਨਿਡਰਤਾ ਹੈ, ਕਿਉਂਕਿ ਜਿਹੜਾ ਡਰ ਡਰ ਕੇ ਜੀਏਗਾ ਉਹ ਜੀਵਨ ਦਾ ਕਦੀ ਆਨੰਦ ਲੈ ਸਕਦਾ ਹੈ? ਹੁਣ ਇੱਕ ਸਵਾਲ ਪੁੱਛੀਏ ਤੁਹਾਨੂੰ ਜਰਾ, ਹੁਣ ਇਹ ਗੱਲ ਦਾ ਤੁਸੀਂ ਜਵਾਬ ਦੇਣਾ ਕਿ ਫਰਜ਼ ਕਰੋ ਇੱਕ ਬੰਦੇ ਨੂੰ ਕੱਲ੍ਹ ਨੂੰ ਫਾਂਸੀ ਲੱਗਣੀ ਹੈ ਸਵੇਰੇ, ਕੱਲ੍ਹ ਸਵੇਰੇ ਫਾਂਸੀ ਲੱਗਣੀ ਹੈ, ਔਰ ਉਹਨੂੰ 36 ਪ੍ਰਕਾਰ ਦੇ ਪਕਵਾਨ ਦੇ ਦਿੱਤੇ ਜਾਣ, ਉਹ ਸਵਾਦ ਲੈ ਪਾਏਗਾ? ਉਹਦਾ ਧਿਆਨ ਜਾਏਗਾ ਸਵਾਦਾਂ ਵੱਲ? ਧਿਆਨ ਕਿੱਧਰ ਹੋਣਾ ਉਹਦਾ? ਜਵਾਬ ਦੇ ਦਿਓ। ਹਾਏ ਕੱਲ੍ਹ ਨੂੰ ਤਾਂ ਮੈਂ ਫਾਂਸੀ ਚੜ੍ਹ ਜਾਣਾ, ਮੈਂ ਤਾਂ ਉਹਦਾ ਰੋ ਰੋ ਕੇ ਬੁਰਾ ਹਾਲ ਹੋਣਾ ਹੈ, ਪਰੇਸ਼ਾਨੀ ਨਾਲ ਹੀ ਉਹਨੂੰ ਨਾ ਭੁੱਖ, ਨਾ ਨੀਂਦ, ਨਾ ਚੈਨ, ਬਸ ਉਹਦਾ ਬੇਚੈਨੀ ਹੋਣੀ ਅੰਦਰ। ਹੁਣ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਇੱਥੋਂ ਸਮਝ, ਜਿਹਦੇ ਅੰਦਰ ਡਰ ਹੋਏਗਾ ਉਹਦੇ ਸਾਹਮਣੇ ਜਿੰਨਾ ਮਰਜ਼ੀ ਅੱਛੇ ਤੋਂ ਅੱਛਾ ਸਾਜੋ ਸਮਾਨ ਵੀ ਹੋਵੇ, ਉਹਦਾ ਆਨੰਦ ਕਦੀ ਲੈ ਹੀ ਨਹੀਂ ਪਾਏਗਾ। ਤਾਂ ਜਿਹਦੇ ਅੰਦਰ ਵਿਸ਼ਵਾਸ ਹੋਏਗਾ, ਸਾਹਸ ਹੋਏਗਾ, ਜੋ ਨਿਡਰ ਹੋਏਗਾ, ਤਾਂ ਨਿਡਰ ਬੰਦਾ ਰੁੱਖੀ ਰੋਟੀ ਦਾ ਵੀ ਸਵਾਦ ਲੈਂਦਾ ਹੈ। ਸਮਝਦੇ ਹੋ ਕਿ ਨਹੀਂ? ਉਹ ਛੋਟੀ ਛੋਟੀਆਂ ਚੀਜ਼ਾਂ ਦਾ ਵੀ ਸਵਾਦ ਲੈਂਦਾ ਹੈ, ਕਿਉਂਕਿ ਉਹਦੇ ਅੰਦਰ ਡਰ ਹੀ ਕੋਈ ਹੈ ਨਹੀਂ, ਉਹਨੂੰ ਚਿੰਤਾ ਹੀ ਕੋਈ ਹੈ ਨਹੀਂ, ਫਿਕਰ ਹੀ ਕੋਈ ਹੈ ਨਹੀਂ। ਇਸ ਲਈ ਅਗਰ ਤੁਹਾਨੂੰ ਅੱਜ ਜੀਵਨ ਦੇ ਵਿੱਚ ਆਨੰਦ ਨਹੀਂ ਆ ਰਿਹਾ, ਅਗਰ ਅੱਜ ਜੀਵਨ ਦੇ ਵਿੱਚ ਤੁਹਾਨੂੰ ਕਿਤੇ ਸੁੱਖ ਨਜ਼ਰ ਨਹੀਂ ਆ ਰਿਹਾ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਅੰਦਰ ਚਿੰਤਾ, ਟੈਨਸ਼ਨ, ਡਰ ਲੈ ਕੇ ਅਸੀਂ ਬੈਠੇ ਹੋਏ ਹਾਂ, ਜਿਹਦੀ ਵਜ੍ਹਾ ਨਾਲ ਅਸੀਂ ਜੀਵਨ ਦਾ ਪੂਰਾ ਆਨੰਦ ਲੈ ਹੀ ਨਹੀਂ ਪਾਉਂਦੇ। ਇਸ ਲਈ ਜਿੱਥੇ ਚਿੰਤਾ ਇੱਕ ਬਿਮਾਰੀ ਹੈ, ਤਾਂ ਯਾਦ ਰੱਖੋ, ਚਿੰਤਾ ਇੱਕ ਬਿਮਾਰੀ ਹੈ, ਤਾਂ ਇਸ ਬਿਮਾਰੀ ਦੀ, ਚਿੰਤਾ ਰੂਪੀ ਬਿਮਾਰੀ ਦੀ ਸਭ ਤੋਂ ਅੱਛੀ ਦਵਾ ਹੈ ਆਪਣੇ ਉਸ ਮਾਲਿਕ ਤੇ ਵਿਸ਼ਵਾਸ। ਕਿਉਂਕਿ ਜਿਹਦੇ ਅੰਦਰ ਵਿਸ਼ਵਾਸ ਹੈ, ਫਿਰ ਉਹਦੀ ਚਿੰਤਾ ਰੂਪੀ ਬਿਮਾਰੀ ਜਲਦੀ ਹੀ ਦੂਰ ਹੋ ਜਾਂਦੀ ਹੈ। ਜਿੱਦਾਂ ਅਸੀਂ ਕਈ ਵਾਰ ਕਹੀਦਾ ਹੈ ਕਿ जिनको फ़िक्र थी कल की, फ़िक्र यानी चिंता, जिनको फ़िक्र थी कल की वो जागे और रोए, जिन्हें भरोसा था अपने मालिक पर वो आराम से सोए। ਹੁਣ ਤੁਸੀਂ ਆਰਾਮ ਨਾਲ ਸੋਣਾ ਹੈ ਤਾਂ ਭਰੋਸਾ ਕਰਨਾ ਹੀ ਪੈਣਾ ਹੈ ਕਿ ਮੇਰਾ ਮਾਲਿਕ ਮੇਰੇ। ਔਰ ਜੇ ਅਸੀਂ ਭਰੋਸਾ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ, ਤਾਂ ਫਿਰ ਨਾ ਚੈਨ ਹੈ, ਨਾ ਆਰਾਮ ਹੈ, ਤਾਂ ਨਾ ਹੀ ਜੀਵਨ 'ਚ ਸਕੂਨ ਮਿਲੇਗਾ, ਖੁਸ਼ੀ ਮਿਲੇਗੀ ਕਦੀ ਵੀ। ਇਸ ਲਈ ਇੱਥੇ ਦੱਸਿਆ ਹੈ ਕਿ ਇਨਸਾਨ, ਮਹਾਤਮਾ ਬੁੱਧ ਕੀ ਕਹਿੰਦੇ ਆ, ਦੁਬਾਰਾ ਉਹ ਲਾਈਨ ਦੁਹਰਾਵਾਂਗੇ कि इंसान जिस चीज पर ध्यान देता है वही, आप जिस चीज पर ध्यान देते हो वही आपके जीवन में आने लगती है। इसलिए दुख की बजाय खुशियों पर ध्यान दीजिए। जरा गौर करना, ਕਾਹਦੀ? ਦੁੱਖ ਦੀ ਬਜਾਏ खुशियों पर ध्यान दीजिए, बुराई की बजाय अच्छाई पर ध्यान दीजिए, बीमारियों की बजाय अच्छी सेहत पर ध्यान दीजिए। ਇਹਦਾ ਮਤਲਬ ਕੀ? ਹੁਣ ਥੋੜਾ ਇਹਨੂੰ ਸਮਝ ਲਈਏ ਕਿ दुखों की ਬਜਾਏ ਕਾਹਤੇ ਧਿਆਨ ਦੇਣਾ ਹੈ, ਯਾਨੀ ਅੱਜ ਤੋਂ ਦੁੱਖ ਦੁੱਖ ਕਰਨਾ ਬੰਦ ਕਰੀਏ। ਮੈਂ ਬਹੁਤ ਦੁਖੀ ਹਾਂ, ਕਿਤੇ ਮੈਨੂੰ ਦੁੱਖ ਨਾ ਆ ਜਾਵੇ, ਕਿਤੇ ਮੈਨੂੰ ਕੋਈ ਤਕਲੀਫ ਨਾ ਆ ਜਾਵੇ, ਕਿਤੇ ਮੈਨੂੰ ਕੋਈ ਪਰੇਸ਼ਾਨੀ ਨਾ ਆ ਜਾਵੇ। ਕਿਉਂਕਿ ਜੇ ਕਵਾਂਗੇ ਨਾ ਕਿਤੇ ਮੈਨੂੰ ਆ ਪਰੇਸ਼ਾਨੀ ਨਾ ਆ ਜਾਵੇ, ਜੇ ਉਹਦੇ ਬਾਰੇ ਸੋਚੀ ਜਾਵਾਂਗੇ, ਪਰੇਸ਼ਾਨੀ ਇੱਕ ਦਿਨ ਸਾਹਮਣੇ ਆ ਕੇ ਖੜ ਜਾਣੀ ਹੈ। ਕਿਉਂਕਿ ਸੋਚ ਹੀ ਅਸੀਂ, ਕਹਿ ਦਿਓ, ਉਹਦੇ ਬਾਰੇ ਰਹੇ ਹਾਂ। ਹੁਣ ਤੁਸੀਂ ਰੋਡ ਤੇ ਤੁਰੇ ਜਾਂਦੇ ਨਾ, ਰੋਡ ਤੇ ਤੁਰੇ ਜਾਂਦੇ ਕਿੰਨੀਆਂ ਗੱਡੀਆਂ ਲੰਘਦੀਆਂ ਆ, ਸਮਝਦੇ ਹੋ ਕਿ ਨਹੀਂ? ਪਰ ਤੁਸੀਂ ਸੋਚਣਾ ਸ਼ੁਰੂ ਕਰ ਦਿਓ, ਟਾਟਾ ਦੀ ਗੱਡੀ ਕਿਹੜੀ ਹੈ, ਟਾਟਾ ਦੀ ਗੱਡੀ ਕਿਹੜੀ ਹੈ, ਤਾਂ ਤੁਹਾਨੂੰ ਟਾਟਾ ਦੀਆਂ ਗੱਡੀਆਂ ਨਜ਼ਰ ਆਣੀਆਂ, ਬਾਕੀ ਨਜ਼ਰ ਆਣੀਆਂ, ਯਾਨੀ ਬਾਕੀਆਂ ਵੱਲ ਧਿਆਨ ਜਾਣਾ ਹੀ ਨਹੀਂ। ਜਿੱਦਾਂ ਅਸੀਂ ਕਈ ਵਾਰ ਮਿਸਾਲ ਦੇਈਦੀ ਹੈ ਕਿ ਫਰਜ਼ ਕਰੋ ਅਸੀਂ ਇੱਥੇ ਬੈਠੇ ਹਾਂ, ਬੈਠੇ ਹਾਂ, ਹੁਣ ਅਸੀਂ ਇੱਥੇ ਬੈਠੇ ਬੈਠੇ ਸੋਚੀਏ ਕਿ ਲਾਲ ਰੰਗ ਦਾ ਰੁਮਾਲ ਕਿਹਨਾਂ ਲਿਆ ਹੈ ਜਾਂ ਲਾਲ ਰੰਗ ਦਾ ਦੁਪੱਟਾ ਕਿਹਨਾਂ ਲਿਆ ਹੈ, ਤਾਂ ਜਦੋਂ ਨਜ਼ਰ ਮਾਰਾਂਗੇ ਤਾਂ ਸਾਨੂੰ ਲਾਲ ਹੀ ਨਜ਼ਰ ਆਣਾ ਹੈ। ਫਿਰ ਸਾਡਾ ਧਿਆਨ ਹਰੇ ਵੱਲ ਨਹੀਂ ਜਾਣਾ, ਸਾਡਾ ਧਿਆਨ ਚਿੱਟੇ ਵੱਲ ਨਹੀਂ ਜਾਣਾ, ਸਾਡਾ ਧਿਆਨ ਪੀਲੇ ਵੱਲ ਨਹੀਂ ਜਾਣਾ, ਸਾਡਾ ਧਿਆਨ ਨੀਲੇ ਵੱਲ ਨਹੀਂ ਜਾਣਾ। ਸਾਡਾ ਧਿਆਨ ਕਿਹਦੇ ਵੱਲ ਜਾਣਾ ਹੈ? ਕਿਉਂਕਿ ਅਸੀਂ ਲਾਲ ਨੂੰ ਲੱਭ ਰਹੇ ਹਾਂ। ਜਿਹੜੀ ਚੀਜ਼ ਨੂੰ ਅਸੀਂ ਲੱਭਣਾ, ਸਾਨੂੰ ਮਿਲਣੀ ਵੀ। ਜਵਾਬ ਦੇ ਦਿਓ। ਹੁਣ ਕਿਚਨ ਦੇ ਵਿੱਚ ਅਗਰ ਤੁਸੀਂ ਦਾਲ ਲੱਭਦੇ ਹੋ ਕੋਈ, ਤਾਂ ਤੁਹਾਡਾ ਧਿਆਨ ਦਾਲ ਵੱਲ ਹੀ ਹੁੰਦਾ, ਪੱਤੀ ਨੂੰ ਵੀ ਤੁਸੀਂ ਐਦਾਂ ਇਗਨੋਰ ਕਰ ਦਿੰਦੇ ਹੋ, ਚੀਨੀ ਨੂੰ ਵੀ ਇਗਨੋਰ ਕਰ ਦਿੰਦੇ ਹੋ, ਕਿਉਂਕਿ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੈ, ਤੁਸੀਂ ਲੱਭਦੇ ਹੀ ਉਹਨੂੰ, ਧਿਆਨ ਹੀ ਤੁਹਾਡਾ ਪੂਰਾ ਉੱਤੇ ਕੇਂਦਰਿਤ ਹੁੰਦਾ ਹੈ ਔਰ ਮਿਲਦੀ ਵੀ ਫਿਰ। ਇਸ ਲਈ ਇਹੀ ਗੱਲ ਮਹਾਤਮਾ ਬੁੱਧ ਨੇ ਕਿਹਾ ਹੈ ਕਿ ਅਗਰ ਖੁਸ਼ੀ ਚਾਹੀਦੀ ਹੈ ਤਾਂ ਦੁੱਖਾਂ ਬਾਰੇ ਸੋਚਣਾ, ਫਿਰ ਇਹ ਸੋਚਣਾ ਬੰਦ ਕਰ ਦੇ ਕਿਤੇ ਮੇਰੇ ਜੀਵਨ 'ਚ ਦੁੱਖ ਨਾ ਆ ਜਾਣ, ਕਿਤੇ ਮੇਰੇ ਜੀਵਨ 'ਚ ਕੋਈ ਪਰੇਸ਼ਾਨੀ ਨਾ ਆ ਜਾਵੇ, ਬਲਕਿ ਇਹ ਸੋਚ, ਉਹ ਮੈਨੂੰ ਜ਼ਿੰਦਗੀ ਦੇਣ ਵਾਲਾ ਮੇਰਾ ਪ੍ਰਭੂ, ਮੇਰਾ ਪਰਮਾਤਮਾ ਮੇਰੇ ਨਾਲ ਹੈ, ਤਾਂ ਜੇ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਹਰ ਪਾਸੇ ਉਹ ਖੁਸ਼ੀਆਂ ਹੀ ਆਣਗੀਆਂ। ਤਾਂ ਹੀ ਤਾਂ ਅਸੀਂ ਪਹਿਲੇ ਹੀ ਕਿਹਾ, ਕਹਿ ਦਿਓ ਮੈਂ ਬਹੁਤ ਖੁਸ਼ੀਆਂ ਆ ਗਈਆਂ, ਆ ਗਈਆਂ, ਆ ਗਈਆਂ, ਆ ਗਈਆਂ। ਖੁਸ਼ੀ ਬਾਰੇ ਸੋਚਾਂਗੇ ਤਾਂ ਅੰਦਰ ਉੱਤੇ ਖੁਸ਼ੀ ਹੋਣੀ ਸ਼ੁਰੂ ਹੋ ਜਾਏਗੀ। ਇਸ ਲਈ ਭਾਵੇਂ ਬੈਠੇ ਬੈਠੇ ਨਾ ਆਪਣੇ ਅੰਦਰ ਹੀ ਕਿਹਾ, ਬੰਦਾ ਬੋਲੀ ਜਾਵੇ, ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ, ਮੈਂ ਬਹੁਤ, ਮੈਂ ਬਹੁਤ, ਮੈਂ ਬਹੁਤ। ਤੁਸੀਂ ਦੇਖੋ, ਇਹੀ ਗੱਲ ਆਪਣੇ ਅੰਦਰ ਦੁਹਰਾਈ ਜਾਓਗੇ, ਤੁਹਾਨੂੰ ਅੰਦਰ ਨਾ ਇਦਾਂ ਇੱਕ ਫੀਲਿੰਗ ਹੋਏਗੀ ਕਿ ਵਾਕਈ ਖੁਸ਼ੀ ਤੁਹਾਡੇ ਚਿਹਰੇ ਤੇ ਨਜ਼ਰ ਆਣੀ ਸ਼ੁਰੂ ਹੋ ਜਾਏਗੀ। ਪਰ ਬੰਦਾ ਅੱਜ ਕੀ ਕਹਿੰਦਾ ਰਹਿੰਦਾ ਹੈ ਕਿਸੇ ਨੂੰ ਵੀ? ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਪਰੇਸ਼ਾਨ ਹਾਂ, ਤੈਨੂੰ ਕੀ ਪਤਾ ਮੇਰੇ ਜੀਵਨ 'ਚ ਦੁੱਖ ਕਿੰਨੇ ਹੈ, ਤੈਨੂੰ ਕੀ ਪਤਾ ਮੇਰੇ ਜੀਵਨ 'ਚ ਪਰੇਸ਼ਾਨੀਆਂ ਕਿੰਨੀਆਂ ਹੈ। ਉਹ ਜਦੋਂ ਵੀ ਗੱਲ ਕਰਦਾ ਹੈ ਨਾ, ਦੁੱਖਾਂ ਦੀ ਗੱਲ ਹੀ ਕਰਦਾ ਹੈ। ਇਸ ਲਈ ਕਈ ਵਾਰੀ ਦੇਖਿਆ ਹੈ, ਉਹ ਫੋਨ ਤੇ ਵੀ ਕਿਸੇ ਨਾਲ ਗੱਲ ਕਰੇਗਾ, ਯਾਰ ਤੈਨੂੰ ਕੀ ਪਤਾ ਮੈਂ ਕਿੰਨਾ ਦੁਖੀ ਹਾਂ, ਤੈਨੂੰ ਕੀ ਪਤਾ ਮੈਂ ਕਿੰਨਾ ਪਰੇਸ਼ਾਨ ਹੈ। ਗੱਲਾਂ ਤਾਂ ਇਦਾਂ ਦੁਨੀਆ ਨਾਲ ਕਰਦਾ ਜਿੱਦਾਂ ਦੁਨੀਆ ਵਾਲਿਆਂ ਨੇ ਉਹਦੇ ਦੁੱਖ ਦੂਰ ਕਰਨੇ ਹੁੰਦੇ। ਹਾਲਾਂਕਿ ਉਹ ਦੁੱਖ ਦੀ ਗੱਲ ਕਰ ਕਰਕੇ ਆਪਣੇ ਜੀਵਨ ਨੂੰ ਜ਼ਿਆਦਾ ਦੁੱਖਾਂ ਨਾਲ ਭਰ ਲੈਂਦਾ ਹੈ। ਇਸ ਲਈ ਅਸੀਂ ਕਈ ਵਾਰ ਇਹ ਗੱਲ ਕਰੀਦੀ ਹੈ ਕਿ ਜੇ ਬੰਦਾ ਦੁਖੀ ਹੋਵੇ ਨਾ, ਉਹਨੂੰ ਪੁੱਛੋ, ਤੂੰ ਦੁਖੀ ਰਹਿਣਾ ਚਾਹੁੰਦਾ ਆ ਜਾਂ ਖੁਸ਼ ਰਹਿਣਾ ਚਾਹੁੰਦਾ ਆ? ਤਾਂ ਬੰਦਾ ਕਹਿੰਦਾ ਮੈਂ ਖੁਸ਼ ਰਹਿਣਾ ਚਾਹੁੰਦਾ ਆ। ਚਾਹੁੰਦਾ ਖੁਸ਼ ਰਹਿਣਾ ਹੈ, ਪਰ ਗੱਲ ਹਰ ਵੇਲੇ ਕਾਹਦੀ ਕਰਦਾ ਹੈ? ਦੁੱਖਾਂ ਦੀ ਕਰਦਾ ਹੈ। ਇੱਥੇ ਤੱਕ ਜਦੋਂ ਦੁਖੀ ਹੁੰਦਾ ਹੈ ਤਾਂ ਗਾਣੇ ਵੀ ਸੈਡ Song ਹੀ ਸੁਣੇਗਾ ਉਹ। ਸਮਝਦੇ ਹੋ ਕਿ ਨਹੀਂ? ਕਿਹੜੇ ਗਾਣੇ ਸੁਣੇਗਾ? ਜਵਾਬ ਦੇ ਦਿਓ। ਉਹ ਯਾਰ ਸੈਡ Song ਕਿਉਂ ਸੁਣ ਰਿਹਾ? ਬੜਾ ਦੁਖੀ ਆ ਯਾਰ। ਦੁਖੀ ਆ ਤਾਂ ਤੈਨੂੰ ਭੰਗੜੇ ਵਾਲਾ ਗਾਣਾ ਲਾਉਣਾ ਚਾਹੀਦਾ ਤਾਂ ਕਿ ਤੈਨੂੰ ਭੰਗੜਾ ਪਾਉਣ ਨੂੰ ਦਿਲ ਕਰੇ। ਆ ਸੈਡ Song ਲਾ ਕੇ ਤਾਂ ਤੇਰਾ ਜ਼ਿਆਦਾ ਰੋਣ ਨੂੰ ਦਿਲ ਕਰਨਾ ਹੈ। ਹੁਣ ਜੇ ਤੂੰ ਆਪਣੇ ਦੁੱਖ ਨੂੰ ਹੋਰ ਜ਼ਿਆਦਾ ਵਧਾਉਣਾ ਚਾਹੁੰਦਾ ਤਾਂ ਸੈਡ Song ਸੁਣ, ਤਾਂ ਜੇ ਤੂੰ ਆਪਣੇ ਦੁੱਖ ਨੂੰ ਘਟਾਉਣਾ ਚਾਹੁੰਦਾ ਤਾਂ ਉਹ ਗਾਣਾ ਲਾ ਕਿ ਤੇਰਾ ਧਿਆਨ ਇਧਰੋਂ ਹਟ ਕੇ ਕਿਤੇ ਹੋਰ ਪਵੇ।
ਸਮਝਦੇ ਹੋ ਕਿ ਨਹੀਂ? ਹੁਣ ਤੂੰ ਪਹਿਲੇ ਹੀ ਦਰਦ ਨਾਲ ਹਾਏ ਹਾਏ ਕਰ ਰਿਹਾ ਆ, ਸਮਝਦੇ ਹੋ ਕਿ ਨਹੀਂ? ਹੁਣ ਹਾਏ ਹਾਏ ਦਰਦ ਨਾਲ ਗੱਲ ਕਰ ਰਿਹਾ ਤੂੰ, ਤਾਂ ਗਾਣਾ ਵੀ ਕੋਈ ਹਾਏ ਹਾਏ ਵਾਲਾ ਲਾ ਲਾਵੇਂ ਤਾਂ ਤੇਰੀ ਹਾਏ ਹਾਏ ਹੋਰ ਵੱਧ ਜਾਣੀ ਹੈ। ਔਰ ਉੱਥੇ ਤੈਨੂੰ ਚਾਹੀਦਾ ਜੇ ਮੇਰੇ ਦਰਦ ਹੋ ਰਹੀ ਹੈ ਤਾਂ ਗਾਣਾ ਕੋਈ ਖੁਸ਼ੀ ਵਾਲਾ ਲਾਵਾਂ, ਤਾਂ ਕਿ ਮੇਰਾ ਧਿਆਨ ਖੁਸ਼ੀ ਵੱਲ ਜਾਵੇ, ਤਾਂ ਕਿ ਮੇਰੇ ਚਿਹਰੇ ਤੇ ਮੁਸਕਰਾਹਟ ਆਵੇ। ਔਰ ਹੱਸਣ ਨਾਲ ਤਾਂ ਉਦਾਂ ਹੀ ਕਈ ਦੁੱਖ ਦੂਰ ਹੋ ਜਾਂਦੇ ਆ। ਔਰ ਅਸੀਂ ਕਈ ਵਾਰ ਦੱਸਿਆ, ਸਾਇੰਸ ਦੀ ਖੋਜ ਹੈ ਇਹ, ਡਾਕਟਰਾਂ, ਇਹ ਬੜੇ ਬੜੇ ਸਾਇੰਟਿਸਟਾਂ ਨੇ ਖੋਜ ਕੀਤੀ ਹੈ ਕਿ ਜਿਹੜਾ ਇਨਸਾਨ ਜਿੰਨਾ ਜ਼ਿਆਦਾ ਖੁਸ਼ ਰਹਿੰਦਾ, ਉਹਦੇ ਲਾਗੇ ਬਿਮਾਰੀਆਂ ਵੀ ਉਨੀਆਂ। ਤਾਂ ਹੀ ਕਹਿੰਦੇ ਖੁਸ਼ ਰਹਿਣ ਵਾਲਾ ਇਨਸਾਨ ਜਲਦੀ ਬਿਮਾਰ ਨਹੀਂ ਹੁੰਦਾ। ਤਾਂ ਚਿੰਤਾ ਕਰਨ ਵਾਲਾ, ਦੁਖੀ ਰਹਿਣ ਵਾਲਾ ਇਨਸਾਨ ਜਦੋਂ ਵੀ ਪੁੱਛ ਲਓ, ਉਹ ਯਾਰ ਮੈਨੂੰ ਬੁਲਾ ਨਾ, ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਪਰੇਸ਼ਾਨ ਹਾਂ। ਸਮਝਦੇ ਹੋ ਕਿ ਨਹੀਂ? ਹਾਲ ਚਾਲ ਕੀ ਹੈ? ਹਾਲ ਤਾਂ ਮੰਦਾ ਹੀ ਹੈ। ਕੋਈ ਪੁੱਛ ਵੀ ਲਓ ਹਾਲ ਕੀ, ਯਾਰ ਹਾਲ ਨਾ ਪੁੱਛ, ਹਾਲ ਤਾਂ ਮੰਦਾ ਹੀ ਹੈ। ਹੁਣ ਜੇ ਤੂੰ ਮੰਦਾ ਕਹਿਣਾ ਤਾਂ ਤੇਰਾ ਹਾਲ ਮੰਦਾ ਹੁੰਦਾ ਚਲਾ ਜਾਣਾ, ਕਿਉਂਕਿ ਗੱਲ ਹੀ ਤੂੰ ਮੰਦੇ ਦੀ ਕਰ ਰਿਹਾ ਹੈ। ਅਗਰ ਅੱਜ ਤੈਨੂੰ ਕੋਈ ਪ੍ਰੋਬਲਮ ਹੈ, ਅਗਰ ਅੱਜ ਤੂੰ ਬਿਮਾਰ ਹੈ, ਅਗਰ ਅੱਜ ਤੂੰ ਪਰੇਸ਼ਾਨ ਹੈ, ਤਾਂ ਕਹਿਣਾ ਸ਼ੁਰੂ ਕਰ, ਮੈਂ ਬਹੁਤ ਖੁਸ਼ ਹਾਂ, ਮੈਂ ਠੀਕ ਹਾਂ। ਤੇਰੀ ਬਾਡੀ ਦੀ ਐਨਰਜੀ ਬਦਲ ਜਾਏਗੀ। ਸਮਝਦੇ ਹੋ ਕਿ ਨਹੀਂ? ਤੇਰੇ ਹਾਲਾਤ ਬਦਲਣੇ ਸ਼ੁਰੂ ਹੋ ਜਾਣਗੇ, ਕਿਉਂਕਿ ਤੇਰੇ ਜੀਵਨ ਦੇ ਵਿੱਚ ਤੂੰ ਜਿਹੜੀ ਚੀਜ਼ ਵੱਲ ਧਿਆਨ ਦੇਣਾ, ਉਹੀ ਤੇਰੇ ਜੀਵਨ 'ਚ ਆਣੀ ਵੀ ਹੈ। ਇਸ ਲਈ ਕਹਿੰਦੇ ਆ ਦੁੱਖਾਂ ਦੀ ਬਜਾਏ ਖੁਸ਼ੀਆਂ ਵੱਲ ਧਿਆਨ ਦਿਓ। ਸਮਝਦੇ ਹੋ ਕਿ ਨਹੀਂ? ਇਸ ਲਈ ਅਗਰ ਅੱਜ ਤੁਹਾਡੇ ਜੀਵਨ 'ਚ ਕੋਈ ਦੁੱਖ ਹੈ ਤਾਂ ਹੁਣ ਉਹ ਦੁੱਖ ਬਾਰੇ ਸੋਚਣਾ ਬੰਦ ਕਰ ਦਿਓ। ਬੰਦ ਕਰ ਦਿਓ ਕਿ ਮੇਰੇ ਗੋਡੇ ਦੁਖ ਰਿਹਾ, ਮੇਰਾ ਪੇਟ ਦੁਖ ਰਿਹਾ, ਬਲਕਿ ਇਹ ਕਹੋ ਮੈਂ ਫਿੱਟ ਹਾਂ, ਮੈਂ ਤੰਦਰੁਸਤ ਹਾਂ, ਮੈਂ ਠੀਕ ਹੋ ਗਿਆ। ਇਹ ਦੁੱਖ ਅੱਜ ਹੈ, ਕੱਲ ਨੂੰ ਦੇਖੀ, ਕੱਲ ਨੂੰ ਮੈਂ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਣਾ ਹੈ। ਧਿਆਨ ਤੰਦਰੁਸਤੀ ਵੱਲ ਹੋਏਗਾ ਤਾਂ ਤੁਸੀਂ ਦੇਖੋ ਬਿਮਾਰੀ ਘਟਣੀ ਸ਼ੁਰੂ ਹੋ ਜਾਏਗੀ। ਸਮਝਦੇ ਹੋ ਕਿ ਨਹੀਂ? ਬਿਮਾਰੀ ਘਟਣੀ, ਬਿਮਾਰੀ ਦਾ ਲੈਵਲ ਡਾਊਨ ਹੋਣਾ ਸ਼ੁਰੂ ਹੋ ਜਾਏਗਾ ਔਰ ਤੰਦਰੁਸਤੀ ਦਾ ਲੈਵਲ ਅਪ ਹੋਣਾ ਸ਼ੁਰੂ ਹੋ ਜਾਏਗਾ। ਪਰ ਜੇ ਧਿਆਨ ਹੀ ਬਿਮਾਰੀ ਵੱਲ ਰੱਖਾਂਗੇ ਤਾਂ ਤੰਦਰੁਸਤੀ ਨਾਲ ਬੈਠੀ ਰਹਿਣਾ, ਤਾਂ ਬਿਮਾਰੀ ਨੇ ਐਦਾਂ ਹੋਰ ਵਧੀ ਜਾਣਾ, ਹੋਰ ਵਧੀ ਜਾਣਾ ਹੈ। ਇਸ ਲਈ ਕਿਹੜੀ ਚੀਜ਼ ਆਪਣੇ ਜੀਵਨ 'ਚ ਵਧਾਉਣਾ ਚਾਹੁੰਦੇ ਹੋ, ਬਿਮਾਰੀ ਜਾਂ ਤੰਦਰੁਸਤੀ? ਅੱਛੀ ਸਿਹਤ ਚਾਹੁੰਦੇ ਹੋ ਨਾ, ਫਿਰ ਕਹੋ ਮੈਂ ਪੂਰੀ ਤਰ੍ਹਾਂ ਫਿੱਟ ਹਾਂ। ਫਿੱਟ ਯਾਨੀ ਮੈਂ ਸਿਹਤਮੰਦ ਹਾਂ, ਮੈਂ ਤੰਦਰੁਸਤ ਹਾਂ, ਮੈਂ ਹਰ ਦਿਨ ਹੋਰ ਤੰਦਰੁਸਤ ਹੋ ਰਿਹਾ ਹਾਂ, ਮੇਰੀ ਸਿਹਤ ਹੋਰ ਅੱਛੀ ਹੋ ਰਹੀ ਹੈ। ਐਦਾਂ ਰੋਜ਼ ਕਿਹਾ ਕਰੋ, ਤੁਸੀਂ ਪਾਓਗੇ ਕਿ ਤੁਹਾਡੀ ਆ ਬਿਮਾਰੀਆਂ, ਤੁਹਾਡੇ ਦੁੱਖ ਦੂਰ ਹੋਣੇ ਸ਼ੁਰੂ ਹੋ ਜਾਣਗੇ। ਔਰ ਨਾਲ ਇਹ ਵੀ ਕਹਿਣਾ ਹੈ ਕਿ ਮੈਂ ਪੂਰੀ ਤਰ੍ਹਾਂ ਸਵਸਥ ਹਾਂ, ਕਿਉਂਕਿ ਮੈਨੂੰ ਸਵਸਥ ਕਰਨ ਵਾਲਾ ਮੇਰਾ ਮਾਲਿਕ ਮੇਰੀ ਸਿਹਤ ਹਰ ਦਿਨ ਅੱਛੀ ਹੋ ਰਹੀ ਹੈ, ਕਿਉਂਕਿ ਮੈਨੂੰ ਅੱਛਾ ਕਰਨ ਵਾਲਾ ਮੇਰਾ ਮਾਲਿਕ ਮੈਨੂੰ ਜ਼ਿੰਦਗੀ ਦੇਣ ਵਾਲਾ ਮੇਰਾ ਮਾਲਿਕ ਮੇਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੈਨੂੰ ਖੁਸ਼ੀਆਂ ਦੇਣ ਵਾਲਾ ਮੇਰਾ ਮਾਲਿਕ ਮੇਰੇ। ਬਸ ਇਦਾਂ ਦੇ ਵਿਚਾਰ ਜਦੋਂ ਕਰਦੇ ਆ ਤਾਂ ਸਾਡਾ ਧਿਆਨ ਕਿੱਧਰ ਹੈ? ਇਸ ਲਈ ਫਿਰ ਕਵਾਂਗੇ ਇੱਥੇ ਮਹਾਤਮਾ ਬੁੱਧ ਦੀ ਗੱਲ ਕਿ ਦੁੱਖਾਂ ਦੀ ਬਜਾਏ ਖੁਸ਼ੀਆਂ ਵੱਲ ਧਿਆਨ ਦਿਓ, ਬੁਰਾਈ ਦੀ ਬਜਾਏ ਅੱਛਾਈ ਵੱਲ ਧਿਆਨ ਦਿਓ। ਕਿਉਂਕਿ ਬੰਦਾ ਆਹ ਦੁਨੀਆ ਬਹੁਤ ਬੁਰੀ, ਉਹ ਵੀ ਬੁਰਾ, ਉਹ ਵੀ ਬੁਰਾ, ਜਿੰਨਾ ਅਸੀਂ ਬੁਰਾ ਬੁਰਾ ਕਵਾਂਗੇ ਸਾਡੇ ਜੀਵਨ 'ਚ ਉਨੇ ਬੁਰੇ ਲੋਕ ਹੀ ਸਾਨੂੰ ਮਿਲਣਗੇ।
ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਅਸੀਂ ਕਵਾਂਗੇ, ਕਹਿੰਦੇ ਜਥਾ ਦ੍ਰਿਸ਼ਟੀ, ਜਿੱਦਾਂ ਦੀ ਇਨਸਾਨ ਦੀ ਦ੍ਰਿਸ਼ਟੀ ਹੁੰਦੀ ਹੈ, ਉਦਾਂ ਦੀ ਇਹ ਸਾਰੀ ਕੀ ਹੁੰਦਾ ਹੈ? ਸ੍ਰਿਸ਼ਟੀ ਹੁੰਦੀ ਹੈ। ਜਥਾ ਦ੍ਰਿਸ਼ਟੀ ਤਥਾ ਸ੍ਰਿਸ਼ਟੀ। ਇਹ ਗੱਲ ਨਾ ਬੜੀ ਪਿਆਰੀ ਹੈ। ਕਹਿੰਦੇ ਇੱਕ ਵਾਰ ਗੁਰੂ ਦਰੋਣਾਚਾਰਿਆ ਨੇ, ਜਦੋਂ ਪਾਂਡਵ ਔਰ ਕੌਰਵ ਉਹਨਾਂ ਦੇ ਨਾ ਗੁਰੂਕੁਲ ਦੇ ਵਿੱਚ ਸਿੱਖਿਆ ਲੈਂਦੇ ਸੀ, ਇੱਕ ਦਿਨ ਗੁਰੂ ਦਰੋਣ ਨੇ ਕਹਿੰਦੇ ਦੁਰਯੋਧਨ ਨੂੰ ਬੁਲਾਇਆ ਕਿ ਦੁਰਯੋਧਨ, ਜਾ ਕੋਈ ਅੱਛਾ ਇਨਸਾਨ ਲੱਭ ਕੇ ਲਿਆ। ਕਿਹਨੂੰ ਲੱਭ ਕੇ ਲਿਆ? ਕੋਈ ਅੱਛਾ ਇਨਸਾਨ ਲੱਭ ਕੇ ਲਿਆ। ਕਹਿੰਦੇ ਦੁਰਯੋਧਨ ਪੂਰੇ ਪਾਸੇ ਘੁੰਮਿਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਔਰ ਸ਼ਾਮ ਨੂੰ ਖਾਲੀ ਹੱਥ ਹੀ ਵਾਪਸ ਆ ਗਿਆ। ਖਾਲੀ ਹੱਥ ਹੀ ਵਾਪਸ ਆ ਗਿਆ। ਗੁਰੂ ਦਰੋਣ ਕਹਿੰਦੇ, ਕੀ ਗੱਲ, ਤੈਨੂੰ ਕੋਈ ਅੱਛਾ ਇਨਸਾਨ ਨਹੀਂ ਮਿਲਿਆ? ਉਹ ਕਹਿੰਦਾ, ਨਹੀਂ ਗੁਰੂਦੇਵ, ਮੈਂ ਬਹੁਤ ਲੱਭਿਆ, ਜਿਹਨੂੰ ਵੀ ਲੱਭਿਆ ਬੁਰਾ, ਜਿਹਨੂੰ ਵੀ ਦੇਖਿਆ ਬੁਰਾਈ, ਕੋਈ ਝੂਠਾ ਸੀ, ਕੋਈ ਸ਼ਰਾਬੀ ਸੀ, ਕੋਈ ਕਿੱਦਾਂ ਦਾ ਸੀ, ਕੋਈ ਕਿੱਦਾਂ ਦਾ ਸੀ, ਸਭ ਦੇ ਅੰਦਰ ਕੋਈ ਨਾ ਕੋਈ ਬੁਰਾਈ ਮੈਨੂੰ ਨਜ਼ਰ ਆਈ। ਔਰ ਤੁਸੀਂ ਕਿਹਾ ਕੋਈ ਅੱਛਾ ਇਨਸਾਨ ਲੱਭ ਕੇ ਲਿਆ, ਮੈਨੂੰ ਤਾਂ ਅੱਛਾ ਮਿਲਿਆ ਹੀ ਕੋਈ ਨਹੀਂ। ਤਾਂ ਫਿਰ ਗੁਰੂ ਦਰੋਣ ਨੇ ਕਹਿੰਦੇ ਯੁਧਿਸ਼ਠਰ ਨੂੰ ਬੁਲਾਇਆ, ਜਾ ਯੁਧਿਸ਼ਠਰ, ਆ ਦੁਰਯੋਧਨ ਗਿਆ ਸੀ, ਇਹਨੂੰ ਕੋਈ ਅੱਛਾ ਇਨਸਾਨ ਨਹੀਂ ਮਿਲਿਆ, ਔਰ ਤੂੰ ਜਾ, ਜੇ ਅੱਛਾ ਨਹੀਂ ਮਿਲਿਆ ਤਾਂ ਕੋਈ ਬੁਰਾ ਇਨਸਾਨ ਲੱਭ ਕੇ ਲਿਆ। ਕੀ ਲੱਭ ਕੇ ਲਿਆ? ਹੁਣ ਦੁਰਯੋਧਨ ਨੂੰ ਕਿਹਾ ਕੋਈ ਅੱਛਾ ਇਨਸਾਨ ਲੱਭ ਕੇ ਲਿਆ, ਪਰ ਦੁਰਯੋਧਨ ਆ ਗਿਆ, ਕਹਿੰਦਾ ਨਹੀਂ, ਕੋਈ ਨਹੀਂ ਮਿਲਿਆ, ਕਿਉਂਕਿ ਸਾਰੇ ਅੰਦਰ ਕੋਈ ਨਾ ਕੋਈ ਬੁਰਾਈ। ਹੁਣ ਜਰਾ ਇਹ ਗੌਰ ਕਰਨਾ, ਜੇ ਆਪਾਂ ਲੱਭਣੀ ਹੋਵੇ ਨਾ ਤਾਂ ਬੁਰਾਈ ਕਿਸੇ ਨਾ ਕਿਸੇ ਅੰਦਰ ਅਸੀਂ ਕੋਈ ਨਾ ਕੋਈ ਲੱਭ ਹੀ ਲੈਣੀ ਹੈ। ਜਿੱਦਾਂ ਕਈ ਵਾਰ ਬੰਦਾ ਆਪਣੇ ਅੰਦਰ ਹੀ ਬੁਰਾਈਆਂ ਲੱਭਦਾ ਰਹਿੰਦਾ ਹੈ, ਆ ਮੇਰਾ ਨੱਕ ਨਹੀਂ ਠੀਕ, ਮੇਰੇ ਬੁੱਲ ਨਹੀਂ ਠੀਕ, ਮੇਰਾ ਹਾਈਟ ਛੋਟੀ, ਮੇਰਾ ਰੰਗ ਇਦਾਂ, ਮੇਰਾ ਇਹ ਇਦਾਂ। ਉਹ ਭਾਈ, ਇਹ ਤੂੰ ਹੀ ਬੁਰਾਈਆਂ ਲੱਭਣ ਲੱਗ ਗਿਆ ਤਾਂ ਦੁਨੀਆ ਤਾਂ ਲੱਭਣੀ ਹੈ। ਇਸ ਲਈ ਤੂੰ ਜਿੱਦਾਂ ਦਾ ਵੀ ਤੈਨੂੰ ਰੱਬ ਨੇ ਬਣਾਇਆ, ਸ਼ੁਕਰ ਕਰ ਕਿ ਮੈਨੂੰ ਜਿੱਦਾਂ ਦਾ ਵੀ ਬਣਾਇਆ ਹੈ, ਉਹ ਮੇਰੇ ਭਗਵਾਨ ਨੇ ਬਣਾਇਆ, ਔਰ ਭਗਵਾਨ ਕਦੀ ਮਾੜੀ ਚੀਜ਼ ਬਣਾ ਹੀ ਨਹੀਂ ਸਕਦਾ, ਕਿਉਂਕਿ ਉਸ ਤੋਂ ਬਿਹਤਰ ਕਲਾਕਾਰ ਹੋਰ ਕੋਈ ਹੋ ਸਕਦਾ ਹੈ? ਤਾਂ ਜੇ ਉਹਨੇ ਤੁਹਾਨੂੰ ਆਕਾਰ ਦਿੱਤਾ ਹੈ ਤਾਂ ਇਹ ਯਾਦ ਰੱਖੋ, ਤੁਸੀਂ ਸਭ ਤੋਂ ਸੋਹਣੇ ਹੋ, ਸਭ ਤੋਂ ਸੁੰਦਰ ਹੋ। ਸਮਝਦੇ ਹੋ ਕਿ ਨਹੀਂ? ਇਸ ਲਈ ਕਹਿ ਦਿਓ ਮੈਂ ਬਹੁਤ ਸੁੰਦਰ ਹਾਂ, ਕਿਉਂਕਿ ਮੈਨੂੰ ਮੇਰੇ ਮਾਲਿਕ ਨੇ ਬਣਾਇਆ ਹੈ। ਮਾਂ ਦੇ ਗਰਭ 'ਚ ਉਹੀ ਤਾਂ ਬਣਾਉਂਦਾ ਹੈ। ਹੁਣ ਜੇ ਇੱਕ ਕੁਮ੍ਹਾਰ ਘੜਾ ਬਣਾਉਂਦਾ ਹੈ, ਇੱਕ ਕੁਮ੍ਹਾਰ ਇੱਕ ਸੁਰਾਹੀ ਬਣਾਉਂਦਾ ਹੈ, ਤਾਂ ਸੁਰਾਹੀ ਜਿੱਦਾਂ ਦੀ ਵੀ ਬਣਾਉਂਦਾ ਹੈ, ਉਹ ਬਣਾ ਤਾਂ ਕੁਮ੍ਹਾਰ ਹੀ ਰਿਹਾ ਨਾ। ਜੇ ਅਸੀਂ ਕਹਿੰਦੇ ਸੁਰਾਹੀ ਭੈੜੀ ਹੈ, ਮਾੜੀ ਹੈ, ਤਾਂ ਅਸੀਂ ਨੁਕਸ ਕਿਹਦਾ ਕੱਢ ਰਹੇ ਹਾਂ? ਕੁਮ੍ਹਾਰ ਦਾ। ਜੇ ਅਸੀਂ ਕਹਿੰਦੇ ਘੜਾ ਬਹੁਤ ਸੋਹਣਾ ਹੈ, ਤਾਂ ਤਾਰੀਫ ਕਿਹਦੀ ਹੋ ਰਹੀ ਹੈ? ਕੁਮ੍ਹਾਰ ਦੀ। ਇਸੇ ਤਰ੍ਹਾਂ ਜਦੋਂ ਤੁਸੀਂ ਆਪਣੇ ਆਪ ਨੂੰ ਬੁਰਾ ਕਹਿੰਦੇ ਹੋ ਤਾਂ ਨੁਕਸ ਕਿਹਦੇ 'ਚ ਕੱਢ ਰਹੇ ਹੋ? ਆਪਣੇ 'ਚ ਨਹੀਂ ਕੱਢ ਰਹੇ, ਉਹ ਭਗਵਾਨ 'ਚ ਕੱਢ ਰਹੇ ਹੋ, ਕਿਉਂਕਿ ਬਣਾਉਣ ਵਾਲਾ ਤਾਂ ਉਹੀ ਹੈ। ਤਾਂ ਜੇ ਉਹਦੇ 'ਚ ਨੁਕਸ ਕੱਢੀ ਜਾਵਾਂਗੇ ਤਾਂ ਫਿਰ ਉਹਦੀ ਖੁਸ਼ੀ ਸਾਨੂੰ ਕਿੱਦਾਂ ਮਿਲੇਗੀ? ਇਸ ਲਈ ਅਗਰ ਅਸੀਂ ਤਾਰੀਫ ਕਰਦੇ ਹਾਂ ਕਿ ਮੈਨੂੰ ਜਿੱਦਾਂ ਦਾ ਮੇਰੇ ਮਾਲਿਕ ਨੇ ਬਣਾਇਆ ਹੈ, ਮੈਂ ਆਪਣੇ ਆਪ ਨੂੰ ਬਹੁਤ ਪਿਆਰ ਕਰਦਾ, ਆਪਣੇ ਆਪ ਨੂੰ ਪਸੰਦ ਕਰਦਾ ਹਾਂ, ਕਿਉਂਕਿ ਮੈਨੂੰ ਬਣਾਉਣ ਵਾਲਾ, ਤਾਂ ਦੇਖੋ ਭਗਵਾਨ ਵੀ ਖੁਸ਼ ਹੋਏਗਾ, ਉਹ ਮਾਲਿਕ ਵੀ ਖੁਸ਼ ਹੋਏਗਾ ਕਿ ਦੇਖੋ ਇਹ ਇਨਸਾਨ ਇਹ ਮੇਰੀ ਬਣਾਈ ਹੋਈ ਇਹ ਕਾਇਆ ਨੂੰ ਪਸੰਦ ਕਰ ਰਿਹਾ ਹੈ। ਤਾਂ ਇਹ ਗੱਲ ਹਮੇਸ਼ਾ ਯਾਦ ਰੱਖੋ, ਜਦੋਂ ਤੁਸੀਂ ਆਪਣੇ ਆਪ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੰਦੇ ਹੋ ਨਾ, ਤਾਂ ਫਿਰ ਤੁਹਾਡੇ ਜੀਵਨ ਖੁਸ਼ੀਆਂ ਵੀ ਆਣੀਆਂ ਕਿਉਂਕਿ ਜਦੋਂ ਇਨਸਾਨ ਆਪਣੇ ਆਪ ਨਾਲ ਪਿਆਰ ਕਰਦਾ, ਫਿਰ ਆਪਣਾ ਖਿਆਲ ਵੀ ਰੱਖਦਾ ਹੈ। ਰੱਖਦਾ ਕਿ ਨਹੀਂ? ਫਿਰ ਆਪਣੇ ਆਪ ਨੂੰ ਮਾੜੀ ਚੀਜ਼ਾਂ ਤੋਂ ਵੀ ਬਚਾਉਂਦਾ ਹੈ ਕਿ ਜਿਹਦੇ ਨਾਲ ਮੈਂ ਪਿਆਰ ਕਰਦਾ, ਉਹਨੂੰ ਕੋਈ ਮਾੜੀ ਚੀਜ਼ ਨਹੀਂ ਦੇਣੀ। ਹੁਣ ਕਈ ਵਾਰ ਦੇਖੀਦਾ ਕੋਈ ਤਮਾਕੂ ਖਾਂਦਾ, ਕੋਈ ਨਸ਼ੇ ਖਾਂਦਾ, ਤਾਂ ਦੇਖ ਕੇ ਲੱਗਦਾ ਕਿ ਇਹਨੂੰ ਆਪਣੇ ਆਪ ਨਾਲ ਪਿਆਰ ਹੈ ਹੀ ਨਹੀਂ, ਕਿਉਂਕਿ ਜੇ ਪਿਆਰ ਹੋਵੇ ਤਾਂ ਕਦੀ ਗਲਤ ਚੀਜ਼ ਇਸਤੇਮਾਲ ਕਰੇ ਹੀ ਨਾ। ਔਰ ਫਿਰ ਬੰਦਾ ਕੀ ਕਹਿੰਦਾ ਹੈ? ਆ ਦੁਨੀਆ ਮੈਨੂੰ ਪਿਆਰ ਨਹੀਂ ਕਰਦੀ, ਆ ਦੁਨੀਆ ਮੇਰੀ ਕਦਰ ਨਹੀਂ ਕਰਦੀ, ਆ ਦੁਨੀਆ ਮੇਰੀ ਇੱਜ਼ਤ ਨਹੀਂ ਕਰਦੀ। ਕੋਈ ਪੁੱਛੇ, ਭਾਈ ਤੂੰ ਆਪਣੇ ਆਪ ਨੂੰ ਪਿਆਰ ਕਰਦਾ ਆ? ਤੂੰ ਆਪਣੀ ਕਦਰ ਕਰਦਾ ਆ? ਜੇ ਤੂੰ ਆਪਣੇ ਆਪ ਨੂੰ ਪਿਆਰ ਕਰਦਾ ਹੋਵੇਂ, ਆਪਣੀ ਕਦਰ ਕਰਦਾ ਹੋਵੇਂ, ਤਾਂ ਤੂੰ ਕਦੀ ਇਹ ਬੁਰੀਆਂ ਚੀਜ਼ਾਂ ਆਪਣੇ ਅੰਦਰ, ਤਾਂ ਜੇ ਤੂੰ ਹੀ, ਇਹ ਤੇਰੀ ਜ਼ਿੰਦਗੀ ਹੈ, ਜੇ ਤੂੰ ਹੀ ਇਹਨੂੰ ਪਿਆਰ ਨਹੀਂ ਕਰਦਾ ਤਾਂ ਕਿਸੇ ਦੂਸਰੇ ਨੂੰ ਕਿਉਂ ਕੀ ਕਰਨਾ? ਜੇ ਤੇਰੀ ਚੀਜ਼ ਹੈ, ਤੈਨੂੰ ਹੀ ਪਸੰਦ ਨਹੀਂ ਹੈ, ਤੂੰ ਹੀ ਇਹਦਾ ਖਿਆਲ ਨਹੀਂ ਰੱਖਦਾ, ਤਾਂ ਕਿਸੇ ਦੂਜੇ ਨੇ ਖਿਆਲ ਕੀ ਰੱਖਣਾ ਹੈ? ਇਸ ਲਈ ਸਭ ਤੋਂ ਪਹਿਲਾਂ ਖੁਦ ਦਾ ਖਿਆਲ ਰੱਖ, ਤਾਂ ਦੁਨੀਆ ਆਪਣੇ ਆਪ ਹੀ ਤੇਰੇ ਨਾਲ ਪਿਆਰ ਕਰਨਾ, ਕਹਿ ਦਿਓ, ਸ਼ੁਰੂ ਕਰ ਦੇ।